ਸਤਿਗੁਰਾਂ ਦੀ ਸਾਜੀ ਔਰ ਸਾਜ ਕੇ ਨਿਵਾਜੀ ਹੋਈ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀਓ, ਆਓ ਰਲ ਮਿਲ ਕਰ ਵੱਡੇ ਕੀਆਂ ਵਡਿਆਈਆਂ ਕਰਣਾ ਕਰੀਏ। ਸੱਚੇ ਪਾਤਸ਼ਾਹ ਜੀਆਂ ਦੀ ਮਿਹਰਾਂ ਦੇ ਨਾਲ ਰੈਣ ਸੁੱਖਾਂ ਭਰੀ ਬਤੀਤ ਹੋਈ ਹੈ। ਸ਼ੁਕਰਾਨਾ ਕਰੀਏ ਸੱਚੇ ਪਾਤਸ਼ਾਹ ਜੀਆਂ ਦਾ, ਅਕਾਲ ਪੁਰਖ ਵਾਹਿਗੁਰੂ ਦਾ। ਸੱਚੇ ਪਾਤਸ਼ਾਹ, ਤੇਰੀ ਕਿਰਪਾ ਦੇ ਨਾਲ ਰੈਣ ਸੁੱਖਾਂ ਭਰੀ ਬਤੀਤ ਹੋਈ ਹੈ। ਜੋ ਦਿਨ ਆਉਣ ਲੱਗਾ, ਇਹ ਵੀ ਸੁੱਖਾਂ ਭਰਿਆ ਬਤੀਤ ਕਰਵਾਇਓ। ਆਪਣੇ ਆਪ ਨੂੰ ਵਡਭਾਗੀ ਜਾਣਿਆ ਕਰੋ ਕਿ ਆਪਾਂ ਹਰ ਰੋਜ਼ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਦਰਸ਼ਨ ਕਰਦੇ ਹਾਂ। ਕਈ ਐਸੇ ਨੇ ਜਿਹੜੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਦਰਸ਼ਨਾਂ ਨੂੰ ਲੋਚਦੇ ਐ ਵੀ ਮਹਾਰਾਜ, ਸਾਨੂੰ ਦਰਸ਼ਨ ਦੇਵੋ, ਅਸੀਂ ਤੇਰੇ ਦੁਆਰ ਤੇ ਚੱਲ ਕੇ ਆਏ। ਪਰ ਉਹਨਾਂ ਨੂੰ ਸਰੀਰ ਪੱਖੋਂ ਤੁਰਿਆ ਨਹੀਂ ਜਾਂਦਾ, ਆਇਆ ਨਹੀਂ ਜਾਂਦਾ। ਤੇ ਆਪਣੇ ਆਪ ਨੂੰ ਵਡਭਾਗੀ ਜਾਣਿਆ ਕਰੋ ਵੀ ਸਾਡੇ ਤੇ ਗੁਰੂ ਨਾਨਕ ਸਾਹਿਬ ਦੀ ਕਿਰਪਾ, ਸਾਨੂੰ ਹਰ ਰੋਜ਼ ਦਰਸ਼ਨ ਦੀਦਾਰ ਬਖਸ਼ਿਸ਼ ਕਰਦੇ ਨੇ ਮਹਾਰਾਜ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਖਾਲਸਾ ਜੀ, ਉਹਨਾਂ ਦੇ ਵਚਨ ਨੇ, ਕਹਿੰਦੇ ਭਾਈ ਸਭ ਤੋਂ ਵੱਡੇ ਭਾਗ ਉਹਦੇ ਨੇ ਜਿਨ੍ਹਾਂ ਨੇ ਭਾਰਤ ਦੇ ਅੰਦਰ ਜਨਮ ਲਿਆ। ਉਸ ਤੋਂ ਵੀ ਵੱਡੇ ਭਾਗ ਉਹਦੇ ਨੇ, ਕਹਿੰਦੇ ਵੀ ਭਾਰਤ ਦੇ ਅੰਦਰ ਜਿਹਨੇ ਪੰਜਾਬ ਦੇ ਅੰਦਰ, ਪੰਜਾਬ ਸਟੇਟ ਦੇ ਅੰਦਰ ਜਨਮ ਲਿਆ। ਕਹਿੰਦੇ ਉਸ ਤੋਂ ਵੀ ਵੱਡੇ ਭਾਗ ਉਹਦੇ ਨੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਜਨਮ ਤਾਂ ਲਿਆ ਪਰ ਸਿੱਖਾਂ ਦੇ ਘਰ ਲਿਆ। ਜਿਨ੍ਹਾਂ ਨੇ ਸਿੱਖਾਂ ਦੇ ਘਰ ਜਨਮ ਲਿਆ, ਉਸ ਤੋਂ ਵੀ ਵੱਡੇ ਭਾਗ ਉਹਦੇ ਨੇ ਜਿਹਨੇ ਸਿੱਖਾਂ ਦੇ ਘਰ ਜਨਮ ਲੈ ਕੇ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਦੀ ਅੰਮ੍ਰਿਤ ਦੀ ਦਾਤ, ਖੰਡੇ ਬਾਟੇ ਦੀ ਪੌਲ ਛਕੀ ਹੈ। ਨਿਤਨੇਮ ਦੇ ਨਾਲ, ਬਾਣੀ ਬਾਣੇ ਦੇ ਨਾਲ ਸਤਿਗੁਰੂ ਜੀ ਕਹਿੰਦੇ ਭਾਈ ਜੁੜਿਆ ਹੋਇਆ, ਉਹਦੇ ਸਭ ਤੋਂ ਵੱਡੇ ਭਾਗ ਨੇ।
ਸਾਰਿਆਂ ਤੋਂ ਵੱਡੇ ਭਾਗ ਗੁਰਸਿੱਖਾਂ ਦੇ ਨੇ ਜੋ ਹਰ ਰੋਜ਼ ਗੁਰਬਾਣੀ ਪੜ੍ਹਦੇ ਨੇ, ਸੁਣਦੇ ਨੇ। ਸਤਿਗੁਰੂ ਜੀ ਕਹਿੰਦੇ, ਭਾਈ ਸੁਣਤੇ ਪੁਨੀਤ, ਕਹਤੇ ਪਵਿੱਤ। ਜੋ ਗੁਰਬਾਣੀ ਸੁਣਦਾ ਉਹ ਪੁਨੀਤ ਹੋ ਜਾਂਦਾ, ਸਤਿਗੁਰੂ ਜੀ ਕਹਿੰਦੇ। ਤੇ ਜੋ ਸੁਣਾਉਂਦਾ, ਜੋ ਬੋਲਦਾ, ਉਹ ਕਹਿੰਦੇ ਭਾਈ ਪਵਿੱਤਰ ਹੁੰਦਾ। ਸੁਣਨ ਵਾਲੇ ਦੀ ਮਹੱਤਤਾ ਗੁਰਬਾਣੀ ਦੇ ਅੰਦਰ ਸਤਿਗੁਰੂ ਜੀਆਂ ਨੇ ਬਹੁਤ ਜ਼ਿਆਦਾ ਵੱਡੀ ਦੱਸੀ ਹੈ ਵੀ ਸੁਣਨ ਵਾਲਾ ਪੁਨੀਤ ਹੋ ਜਾਂਦਾ ਤੇ ਕਹਿਣ ਵਾਲਾ ਪਵਿੱਤਰ ਹੋ ਜਾਂਦਾ। ਤੇ ਆਓ ਸਤਿਗੁਰੂ ਜੀ ਸਾਨੂੰ ਬਚਨ ਕਰਦੇ ਨੇ ਜੈਤਸਰੀ ਰਾਗ ਦੇ ਅੰਦਰ ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ। ਜੈਤਸਰੀ ਮਹੱਲਾ ਪੰਜਵਾਂ। ਕੋਈ ਜਨ ਹਰ ਸਿਉ ਦੇਵੈ ਜੋਰ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ। ਸਤਿਗੁਰੂ ਜੀ ਆਪਣੇ ਮੁਖਾਰਬਿੰਦ ਤੋਂ ਵਚਨ ਕਰਦੇ ਨੇ, ਕਹਿੰਦੇ ਕੋਈ ਰੱਬ ਦਾ ਪਿਆਰਾ ਸਾਨੂੰ ਪਰਮੇਸ਼ਰ ਦੇ ਨਾਲ ਮਿਲਾਪ ਕਰਵਾ ਦੇਵੇ ਸਾਡਾ, ਉਹ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਸਾਡਾ ਮਿਲਾਪ ਕਰਵਾ ਦੇਵੇ। ਤੇ ਸਤਿਗੁਰੂ ਜੀ ਕਹਿੰਦੇ ਫਿਰ ਅਸੀਂ ਉਹਦੀ ਸੇਵਾ ਕਰਾਂਗੇ। ਚਰਨ ਗਹੋ ਬਕੋ ਸੁਭ ਰਸਨਾ, ਦੀਜਹਿ ਪ੍ਰਾਨ ਕੋਰ। ਕਹਿੰਦੇ ਭਾਈ ਜਿਹੜਾ ਵਿਚੋਲਾ ਸਾਨੂੰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਮਿਲਾਪ ਕਰਵਾਵੇਗਾ, ਚਰਨ ਗਹੋ ਬਕੋ ਸੁਭ ਰਸਨਾ, ਸਤਿਗੁਰੂ ਜੀ ਕਹਿੰਦੇ ਭਾਈ ਅਸੀਂ ਉਹਨਾਂ ਦੇ ਚਰਨ ਘੁੱਟਾਂਗੇ, ਅਸੀਂ ਉਹਨਾਂ ਦੇ ਚਰਨਾਂ ਦੀ ਸੇਵਾ ਕਰਾਂਗੇ, ਚਰਨ ਸੇਵਕ ਬਣ ਕੇ ਰਵਾਂਗੇ, ਆਪਣੀ ਰਸਨਾ ਦੇ ਨਾਲ ਉਹਦੇ ਗੁਣ ਗਾਉਣੇ ਕਰਾਂਗੇ ਸਾਰੀ ਉਮਰ, ਜਿਹੜਾ ਸਾਨੂੰ ਪਰਮਾਤਮਾ ਦੇ ਨਾਲ ਮਿਲਾਉਂਦਾ ਹੈ। ਲੋੜ ਪੈਣ ਤੇ ਅਸੀਂ ਆਪਣੇ ਪ੍ਰਾਣ ਵੀ ਤਿਆਗ ਦੇਵਾਂਗੇ, ਜਿਹੜਾ ਸਾਨੂੰ ਪਰਮਾਤਮਾ ਦੇ ਨਾਲ ਮਿਲਾਊਗਾ। ਅਸੀਂ ਉਹਨਾਂ ਦੇ ਗੋਲੇ ਬਣ ਕੇ ਰਵਾਂਗੇ, ਨਾਨਕ ਘਰ ਕੇ ਗੋਲੇ। ਭਾਵ ਜਿਹੜਾ ਸਾਨੂੰ ਪਰਮਾਤਮਾ ਦੇ ਨਾਲ, ਪਰਮੇਸ਼ਰ ਦੇ ਨਾਲ ਮਿਲਾਪ ਕਰਵਾਉਂਦਾ ਹੈ, ਅਸੀਂ ਉਹਦੇ ਗੁਲਾਮ ਬਣ ਕੇ ਰਵਾਂਗੇ, ਇੱਕ ਵਾਰ ਸਾਨੂੰ ਮਿਲਾਵੇ ਸਹੀ। ਇਹ ਸਤਿਗੁਰੂ ਜੀਆਂ ਨੇ ਸਾਨੂੰ ਸਮਝਾਇਆ, ਕਹਿੰਦੇ ਭਾਈ ਸਿੱਖੋ, ਇਹ ਬੇਨਤੀ ਕਰੋ, ਸਾਰੀ ਸੰਗਤ ਆ ਕੇ ਬੇਨਤੀ ਕਰਿਆ ਕਰੋ ਵੀ ਮਹਾਰਾਜ, ਸਾਨੂੰ ਕੋਈ ਐਸਾ ਰੱਬ ਦਾ ਪਿਆਰਾ ਮਿਲਾ ਜਿਹਦੇ ਮਿਲਣ ਕਰਕੇ ਤੂੰ ਚਿੱਤ ਆਵੇਂ, ਅਸੀਂ ਉਹਦੇ ਚਰਨਾਂ ਦੀ ਸੇਵਾ ਕਰੀਏ, ਅਸੀਂ ਆਪਣੀ ਜੀਭਾ ਦੇ ਨਾਲ, ਰਸਨਾ ਦੇ ਨਾਲ ਉਹਦੇ ਗੁਣ ਗਾਉਣੇ ਕਰੀਏ, ਅਸੀਂ ਉਹਦੇ ਗੁਲਾਮ ਬਣ ਕੇ ਰਹਾਂਗੇ। ਸਤਿਗੁਰੂ ਜੀਆਂ ਨੇ ਇਹ ਸਾਨੂੰ ਜੁਗਤੀ ਦੱਸੀ ਹੈ ਭਾਈ। ਗੁਰਬਾਣੀ ਦੇ ਅੰਦਰ ਜੁਗਤੀਆਂ ਨੇ ਤੇ ਜੁਗਤੀ ਹੁੰਦੀ ਹੈ ਸਾਧੂ ਸੰਤਾਂ ਮਹਾਤਮਾ ਦੇ ਪਾਸ। ਉਹੀ ਮਿਲਾ ਸਕਦਾ ਜਿਹੜਾ ਆਪ ਖੁਦ ਖੁਦਾ ਨੂੰ ਮਿਲਿਆ ਹੋਵੇ, ਜਿਹਨੇ ਆਪ ਪਰਮੇਸ਼ਰ ਦੇ ਦਰਸ਼ਨ ਕੀਤੇ ਹੋਣ। ਚੰਗੇ ਸਾਧੂ ਸੰਤ ਮਹਾਤਮਾ ਦਾ, ਗੁਣੀ ਗਿਆਨੀ ਦਾ, ਗੁਰਮੁਖ ਪਿਆਰੇ ਦਾ, ਗੁਰਸਿੱਖ ਦਾ ਸੰਗ ਕਰਿਆ ਕਰੋ। ਕਹਿੰਦੇ ਭਾਈ ਉਹਦੇ ਗੁਣ ਗਾਉਣਾ ਕਰੋ। ਤੇ ਸਤਿਗੁਰੂ ਜੀ ਅੱਗੇ ਵਚਨ ਕਰਦੇ ਨੇ, ਰਹਾਉ। ਇੱਥੇ ਸਤਿਗੁਰੂ ਜੀਆਂ ਨੇ ਰਹਾਉ ਦਾ ਵਿਸ਼ਰਾਮ ਦਿੱਤਾ ਹੈ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਸਤਿਗੁਰੂ ਜੀ ਕਹਿੰਦੇ ਭਾਈ ਅਸੀਂ ਆਪਣੇ ਮਨ ਤੇ ਤਨ ਦਾ ਕਿਆਰਾ ਬਣਾਵਾਂਗੇ, ਉਹਦੇ ਵਿੱਚ ਹਰੀ ਦੇ ਨਾਮ ਦਾ ਜਿਹੜਾ ਪਾਣੀ ਹੈ ਉਹ ਕਿਆਰੇ ਦੇ ਵਿੱਚ ਛੱਡਾਂਗੇ। ਜਿਵੇਂ ਆਪਾਂ ਕੋਈ ਫਸਲ ਬੀਜਣੀ ਹੋਵੇ, ਪਹਿਲਾਂ ਕਿਆਰਿਆਂ ਦੀ ਵਾਹਣ ਦੀ ਰੌਣੀ ਕਰਦੇ ਆ, ਪਾਣੀ ਛੱਡਦੇ ਆ ਵੀ ਇਹਦੇ ਵਿੱਚ ਹੁਣ ਆਪਾਂ ਕੋਈ ਫਸਲ ਬੀਜਣੀ ਹੈ। ਤੇ ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਭਾਈ ਜਿਹੜਾ ਆਪਣਾ ਸਰੀਰ ਰੂਪੀ ਕਿਆਰਾ, ਜੇ ਇਹਦੇ ਵਿੱਚੋਂ ਨਾਮ ਪੈਦਾ ਕਰਨਾ, ਨਾਮ ਦੀ ਫਸਲ ਪੈਦਾ ਕਰਨੀ ਹੈ, ਆਪਣੇ ਮਨ ਨੂੰ ਤੇ ਤਨ ਨੂੰ ਕਿਆਰਾ ਬਣਾ ਲੈ, ਇਹਦੇ ਵਿੱਚ ਹਰੀ ਪਰਮੇਸ਼ਰ ਦੇ ਨਾਮ ਦਾ ਜਿਹੜਾ ਪਾਣੀ ਹੈ ਉਹ ਪਾ। ਸਰੀਰ ਰੂਪੀ ਕਿਆਰੇ ਦੇ ਵਿੱਚ ਜਦੋਂ ਤੂੰ ਨਾਮ ਦਾ ਪਾਣੀ ਛੱਡੇਗਾ, ਤੇਰੇ ਅੰਦਰੋਂ ਪਰਮੇਸ਼ਰ ਦਾ ਨਾਮ ਹੈ ਜਿਹੜਾ ਉਹ ਪ੍ਰਗਟ ਹੋਵੇਗਾ। ਮਹਾਰਾਜ ਕਹਿੰਦੇ ਭਾਈ ਗੁਪਤੀ ਬਾਣੀ ਪ੍ਰਗਟ ਹੋਈ, ਵੀ ਭਾਵ ਜਿਹੜੀ ਗੁਪਤੀ ਬਾਣੀ ਹੈ ਉਹ ਆਪਣੇ ਆਪ ਅੰਦਰੋਂ ਪ੍ਰਗਟ ਹੁੰਦੀ ਹੈ। ਜੇ ਆਪਾਂ ਫਸਲ ਲੈਣੀ ਹੁੰਦੀ ਹੈ, ਆਪਾਂ ਨੂੰ ਬੀਜ ਬੀਜਣਾ ਪੈਂਦਾ ਹੈ, ਫਸਲ ਬੀਜਣੀ ਪੈਂਦੀ ਹੈ। ਜਦੋਂ ਬੀਜ ਆਪਾਂ ਥੋੜਾ ਬੀਜਦੇ ਹਾਂ, ਫਸਲ ਹਰੀ ਹੁੰਦੀ ਹੈ, ਪਾਣੀ ਦਿੰਨੇ ਆ, ਰੇਹਾਂ ਸਪਰੇਹਾਂ ਕਰਦੇ ਆ, ਉਹਦਾ ਖਿਆਲ ਰੱਖਦੇ ਆ ਸਮੇਂ ਸਿਰ ਦੇ ਨਾਲ।
ਤੇ 6 ਮਹੀਨਿਆਂ ਬਾਅਦ ਸਮਾਂ ਪਾ ਕੇ ਆਪਾਂ ਨੂੰ ਬਹੁਤ ਜ਼ਿਆਦਾ ਝਾੜ ਮਿਲਦਾ ਹੈ। ਉਹ ਝਾੜ ਮਿਲਣ ਦੇ ਨਾਲ ਫਿਰ ਆਪਾਂ ਜਿਹੜੀਆਂ ਆਪਣੀਆਂ ਲੋੜਾਂ ਹੁੰਦੀਆਂ ਨੇ, ਉਹ ਲੋੜਾਂ ਪੂਰੀਆਂ ਕਰਦੇ ਹਾਂ। ਜੇ ਕਿਸੇ ਦਾ ਲੈਣਾ ਦੇਣਾ ਹੁੰਦਾ ਹੈ, ਉਹ ਆਪਾਂ ਦਿੰਦੇ ਹਾਂ। ਜਿਸ ਤਰ੍ਹਾਂ ਆਪਾਂ ਖੇਤੀ ਕਰਦੇ ਹਾਂ, ਫਸਲ ਵਾੜੀ ਬੀਜਦੇ ਹਾਂ, ਇਸੇ ਤਰ੍ਹਾਂ ਸਤਿਗੁਰੂ ਜੀ ਵੀ ਕਹਿੰਦੇ, ਭਾਈ ਗੁਰਸਿੱਖਾ, ਤੂੰ ਵੀ ਖੇਤੀ ਕਰ ਆਪਣੇ ਸਰੀਰ ਰੂਪੀ ਦੀ। ਤੂੰ ਪਰਮੇਸ਼ਰ ਦਾ ਨਾਮ ਹੈ ਜਿਹੜਾ, ਇਹਨੂੰ ਆਪਣੇ ਅੰਦਰ ਸਮਾਉਣਾ ਕਰ। ਗਾਵੀਐ, ਸੁਣੀਐ, ਮਨ ਰਖੀਐ ਭਾਉ। ਸਤਿਗੁਰੂ ਜੀ ਕਹਿੰਦੇ, ਭਾਈ ਪਰਮੇਸ਼ਰ ਦੇ ਗੁਣ ਹੈ ਜਿਹੜਾ, ਇਹ ਤੂੰ ਗਾਉਣਾ ਵੀ ਕਰ ਤੇ ਸੁਣਨਾ ਵੀ ਕਰ ਤੇ ਮੰਨਣਾ ਵੀ ਕਰ। ਇਹ ਨਾ ਹੋਵੇ ਵੀ ਕਿਤੇ ਦੂਜਿਆਂ ਨੂੰ ਸਮਝਾਈ ਜਾਵੇਂ ਤੇ ਆਪ ਉਹ ਤੇ ਅਮਲ ਨਾ ਕਰੀਂ। ਅਵਰੈ ਕੋ ਉਪਦੇਸ ਤੇ ਮੁਖ ਮੈਂ ਪਰਹਿ ਰੇਤ। ਸਤਿਗੁਰੂ ਜੀ ਕਹਿੰਦੇ, ਇਹ ਵੀ ਨਾ ਹੋਵੇ ਕਦੇ ਦੂਜਿਆਂ ਨੂੰ ਸਮਝਾਈ ਜਾਵੇਂ ਤੇ ਆਪ ਅਮਲ ਨਾ ਕਰੇ। ਇਹ ਵੀ ਨਾ ਹੋਵੇ, ਫੇਰ ਤੇਰਾ ਸਤਿਕਾਰ ਨਹੀਂ ਹੋਣਾ ਉਹ ਮਾਲਕ ਦੇ ਦਰਗਾਹ ਦੇ ਅੰਦਰ। ਤੇ ਸਤਿਗੁਰੂ ਜੀ ਤਾਂ ਬਚਨ ਕਰਦੇ ਨੇ ਜਪੁਜੀ ਸਾਹਿਬ ਦੇ ਵਿੱਚ, ਜਿਨ ਸੇਵਿਆ ਤਿਨ ਪਾਇਆ ਮਾਣ। ਕਹਿੰਦੇ ਭਾਈ ਜਿਨ੍ਹਾਂ ਨੇ ਪਰਮੇਸ਼ਰ ਦੀ ਆਰਾਧਨਾ ਕੀਤੀ ਹੈ, ਉਹਦਾ ਨਾਮ ਜਪਿਆ, ਬਾਣੀ ਪੜ੍ਹੀ ਹੈ, ਬਾਣੇ ਦੇ ਨਾਲ ਜੁੜਿਆ ਹੋਇਆ, ਸਤਿਕਾਰ ਉਹਨਾਂ ਦੇ ਹੀ ਹੋਣਾ ਹੈ। ਸਮਾਂ ਸਾਰਿਆਂ ਦੇ ਕੋਲੇ ਬਹੁਤ ਜ਼ਿਆਦਾ ਸੀਮਤ ਹੈ ਤੇ ਸਤਿਗੁਰੂ ਜੀ ਅੱਗੇ ਬਚਨ ਕਰਦੇ ਨੇ, ਇਆ ਰਸ ਮੈਂ ਮਗਨ ਹੋਤ ਕਿਰਪਾ ਤੇ, ਮਹਾ ਵਿਖਿਆ ਤੇ ਤੋਰ। ਸਤਿਗੁਰੂ ਜੀ ਕਹਿੰਦੇ, ਭਾਈ ਜਿਹੜਾ ਪਰਮੇਸ਼ਰ ਦਾ ਨਾਮ ਹੈ, ਇਹਦੇ ਵਿੱਚ ਹਮੇਸ਼ਾ ਮਗਨ ਰਹਿ। ਜਿਹੜੀ ਮਹਾ ਵਿਖਿਆ ਭਾਵ ਮਹਾ ਵਿਖਿਆ ਮਾਇਆ, ਝੂਠੀਆਂ ਵਸਤੂਆਂ ਨੇ, ਇਹਨਾਂ ਤੋਂ ਹਮੇਸ਼ਾ ਦੂਰ ਰਹੋ, ਦੂਰੀ ਬਣਾ ਕੇ ਰੱਖੋ। ਜਿਹੜੀਆਂ ਵਸਤੂਆਂ, ਜਿਹੜੇ ਪਦਾਰਥ ਆਪਾਂ ਨੂੰ ਪਰਮੇਸ਼ਰ ਦੇ ਨਾਲੋਂ ਤੋੜਦੇ ਨੇ, ਉਹਨਾਂ ਤੋਂ ਹਮੇਸ਼ਾ ਦੂਰੀ ਬਣਾ ਕੇ ਰੱਖੋ, ਸੰਕੋਚ ਕਰਕੇ ਰੱਖੋ। ਜਿਹੜੇ ਸਾਧੂ ਸੰਤ ਮਹਾਤਮਾ, ਹੁਣ ਕਈ ਵਾਰੀ ਆਪਾਂ ਵੇਖੇ ਆ ਵੀ ਉਹ ਨਾ ਤਾਂ ਭਾਰਾ ਭੋਜਨ ਛਕਣ, ਨਾ ਉਹ ਭੋਜਨ ਇਹੋ ਜਿਹਾ ਛਕਦੇ ਨੇ ਜਿਨ੍ਹਾਂ ਭੋਜਨ ਛਕਣ ਦੇ ਕਾਰਨ ਮਨ ਦੇ ਅੰਦਰ, ਤਨ ਦੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਪੈਦਾ ਹੋਵੇ, ਭਾਵ ਵਾਸ਼ਨਾਵਾਂ ਪੈਦਾ ਹੋਵਣ।
ਭੋਜਨ ਹਮੇਸ਼ਾ ਸਾਦਾ ਛਕਣਾ ਚਾਹੀਦਾ ਹੈ। ਜੇ ਆਪਾਂ ਸਾਦਾ ਭੋਜਨ ਛਕਾਂਗੇ, ਆਪਣੇ ਅੰਦਰ ਜਿਹੜੀਆਂ ਵਾਸ਼ਨਾਵਾਂ, ਕਾਮਨਾਵਾਂ, ਉਹ ਪੈਦਾ ਨਹੀਂ ਹੁੰਦੀਆਂ। ਜੇ ਆਪਾਂ ਭਾਰਾ ਭੋਜਨ ਛਕਾਂਗੇ ਤੇ ਆਪਣੇ ਅੰਦਰ ਜਿਹੜੀਆਂ ਵਾਸ਼ਨਾਵਾਂ ਨੇ, ਕਾਮਨਾਵਾਂ ਨੇ ਨਾ, ਉਹ ਪੈਦਾ ਹੋ ਜਾਂਦੀਆਂ ਨੇ। ਤੇ ਸਤਿਗੁਰੂ ਜੀ ਕਹਿੰਦੇ, ਭਾਈ ਹਮੇਸ਼ਾ ਪਰਮਾਤਮਾ ਦੇ ਸਿਮਰਨ ਦੇ ਵਿੱਚ, ਨਾਮ ਦੇ ਵਿੱਚ ਮਗਨ ਰਹਿਣਾ ਚਾਹੀਦਾ ਹੈ। ਜਿਹੜੀ ਮਹਾ ਵਿਖਿਆ ਮਾਇਆ ਸਭ ਤੋਂ ਖਤਰਨਾਕ ਹੈ, ਜਿਹੜੀ ਮਾਇਆ, ਇਹ ਤੋਂ ਹਮੇਸ਼ਾ ਬਚ ਕੇ ਰਹਿਣਾ ਚਾਹੀਦਾ ਹੈ। ਤੇ ਮਾਇਆ ਜਿਹੜੀ ਬੜੇ ਤਰ੍ਹਾਂ ਦੀ, ਇਹ ਨਹੀਂ ਵੀ ਇਕੱਲੀ ਮਾਇਆ ਇਕੱਲਾ ਪੈਸੇ ਹੀ ਹੈ। ਮਾਇਆ ਨੇ ਬੜੇ ਰੂਪ ਧਾਰਨ ਕੀਤੇ ਨੇ। ਮਾਇਆ ਇਸਤਰੀ ਦਾ ਵੀ ਰੂਪ ਹੈ। ਗਰਲ ਨਾਸ ਤਨ ਨਠਿਓ। ਸਵਈਆਂ ਦੇ ਵਿੱਚ ਜ਼ਿਕਰ ਆਉਂਦਾ ਗਰਲ ਨਾਸ, ਗਰਲ ਭਾਵ ਮਾਇਆ, ਭਾਵ ਇਹਨਾਂ ਤੋਂ, ਮਾਇਆ ਤੋਂ ਹਮੇਸ਼ਾ ਆਪਾਂ ਨੂੰ ਨਿਰਲੇਪ ਰਹਿਣਾ ਚਾਹੀਦਾ ਹੈ। ਤੇ ਸਤਿਗੁਰੂ ਜੀ ਅੱਗੇ ਬਚਨ ਕਰਦੇ ਨੇ, ਆਇਓ ਸਰਣ ਦੀਨ ਦੁਖ ਭੰਜਨ, ਚਿਤਵ ਤੁਮਰੀ ਓਰ। ਮਹਾਰਾਜ ਨੂੰ ਬੇਨਤੀ ਕਰਿਆ ਕਰੋ, ਸੱਚੇ ਪਾਤਸ਼ਾਹ ਮਹਾਰਾਜ, ਅਸੀਂ ਪਾਪੀ ਹਾਂ, ਅਸੀਂ ਤਾਂ ਕਰਮ ਕਾਂਡੀ ਹਾਂ, ਅਸੀਂ ਇੱਕ ਇੱਕ ਮਿੰਟ ਤੇ ਇੱਕ ਇੱਕ ਪਲ ਤੇ ਭੁੱਲਣਹਾਰ ਆਂ, ਗਲਤੀਆਂ ਕਰਨ ਵਾਲੇ ਹਾਂ। ਅਸੀਂ ਤੁਹਾਡੀ ਸ਼ਰਨ ਆਏ ਹਾਂ, ਕਿਰਪਾ ਕਰੀਂ, ਰਹਿਮਤ ਕਰੀਂ, ਸਾਨੂੰ ਕਲਯੁਗੀ ਜੀਵਾਂ ਨੂੰ ਆਪਣੇ ਚਰਨਾਂ ਦੇ ਨਾਲ ਹਮੇਸ਼ਾ ਜੋੜ ਕੇ ਰੱਖਿਓ। ਆਪ ਜੀ ਤਾਂ ਗਰੀਬ ਨਿਵਾਜ ਹੋ, ਦੀਨ ਦੁੱਖ ਭੰਜਨ, ਗਰੀਬਾਂ ਨੂੰ ਨਿਵਾਜਣ ਵਾਲੇ ਹੋ, ਸਾਡੇ ਦੁੱਖਾਂ ਦਾ ਨਾਸ ਕਰਿਓ। ਅਸੀਂ ਤੁਹਾਡੇ ਤੇ ਟੇਕ ਲਾਈ ਹੋਈ ਹੈ। ਜੇ ਇੱਕ ਦੇ ਬਣ ਕੇ ਰਵਾਂਗੇ ਨਾ, ਇੱਕ ਦੇ ਬਣ ਕੇ ਰਵਾਂਗੇ, ਸਤਿਕਾਰ ਵੀ ਆਪਣਾ ਤਾਂ ਹੀ ਹੈ। ਜਿਹੜਾ ਹੁਣ ਸੱਪ ਹੈ, ਉਹ ਵੀ ਇੱਕ ਦਾ ਬਣ ਕੇ ਚੱਲਦਾ ਹੈ। ਉਹ ਕਿਵੇਂ? ਜਦੋਂ ਜੋਗੀ ਸਪੇਰਾ ਬੀਨ ਵਜਾਉਂਦਾ ਹੈ, ਸਪੇਰਾ ਬੀਨ ਵਜਾਉਂਦਾ ਹੈ, ਬੀਨ ਵਜਾਉਣ ਦੇ ਨਾਲ ਸੱਪ ਨਹੀਂ ਆਉਂਦਾ, ਉਹ ਬੀਨ ਵਜਾਉਂਦਾ ਵਜਾਉਂਦਾ, ਜਦੋਂ ਮੰਤਰ ਪੜ੍ਹਦਾ ਹੈ, ਬੀਨ ਦੇ ਵਜਾਉਂਦੇ ਵਜਾਉਂਦੇ ਵਿੱਚ ਹੀ ਉਹ ਮੰਤਰ ਪੜ੍ਹਦਾ, ਮੰਤਰ ਪੜ੍ਹ ਕੇ ਉਹਦੇ ਨਾਲ ਬਚਨ ਬਿਲਾਸ ਕਰਦਾ ਵੀ ਤੈਨੂੰ ਤੇਰੇ ਗੁਰੂ ਦਾ ਵਾਸਤਾ, ਤੈਨੂੰ ਮਾਰਦਾ ਨਹੀਂ, ਤੈਨੂੰ ਮੈਂ ਛੱਡ ਦੇਵਾਂਗਾ ਇੰਨੇ ਦਿਨਾਂ ਬਾਅਦ। ਜਦੋਂ ਉਹਨੂੰ ਗੁਰੂ ਦਾ ਵਾਸਤਾ ਦਿੱਤਾ ਜਾਂਦਾ ਨਾ ਸਪੇਰੇ ਦੇ ਵੱਲੋਂ ਸੱਪ ਨੂੰ, ਸਪੇਰਾ ਤਾਂ ਬੀਣ ਤਾਂ ਪਹਿਲਾਂ ਵੀ ਬਹੁਤ ਵਜਾਈ ਜਾਂਦਾ ਹੈ, ਅੱਜ ਵੀ ਬਹੁਤ ਜ਼ਿਆਦਾ ਵੱਜਦੀ ਹੈ। ਆਪਣੇ ਆਮ ਘਰਾਂ ਦੇ ਵਿੱਚ ਲਾ ਲਓ, ਕਈ ਵਾਰੀ ਜਦੋਂ ਹੁੰਦਾ ਡੀਜਿਆਂ ਤੇ ਹੁੰਦਾ, ਉਦੋਂ ਵੀ ਕਈ ਵਾਰੀ ਬੀਨ ਵੱਜਦੀ ਹੈ, ਨਹੀਂ ਤਾਂ ਫਿਰ ਤਾਂ ਸੱਪ ਆਈਂ ਆਈ ਜਾਇਆ ਕਰਨ। ਪਰ ਜਦੋਂ ਉਹ ਸਪੇਰਾ ਉਹਨੂੰ ਗੁਰੂ ਦਾ ਵਾਸਤਾ ਦਿੰਦਾ ਵੀ ਤੈਨੂੰ ਤੇਰੇ ਗੁਰੂ ਦਾ ਵਾਸਤਾ, ਬਾਹਰ ਆ, ਤੈਨੂੰ ਮਾਰਦੇ ਨਹੀਂ, ਤੈਨੂੰ ਇੰਨੇ ਦਿਨਾਂ ਬਾਅਦ ਤੈਨੂੰ ਛੱਡ ਦਿੱਤਾ ਜਾਵੇਗਾ, ਪਰ ਇੱਥੋਂ ਤੈਨੂੰ ਅਸੀਂ ਲੈ ਕੇ ਜਾਣਾ। ਜਦੋਂ ਸੱਪ ਨੂੰ ਗੁਰੂ ਦਾ ਵਾਸਤਾ ਦਿੱਤਾ ਜਾਂਦਾ, ਸੱਪ ਉਦੋਂ ਆਉਂਦਾ ਹੈ। ਫੇਰ ਸਪੇਰਾ ਉਹਨੂੰ ਫੜ ਲੈਂਦਾ, ਆਪਣੀ ਪਟਾਰੀ ਦੇ ਵਿੱਚ ਪਾਉਂਦਾ, ਜਿੰਨਾ ਉਹਦੇ ਨਾਲ ਬਚਨ ਬਿਲਾਸ ਕੀਤਾ ਹੁੰਦਾ ਹੈ, ਓਨੇ ਦਿਨਾਂ ਬਾਅਦ ਉਹਨੂੰ ਛੱਡ ਦਿੱਤਾ ਜਾਂਦਾ ਹੈ। ਭਾਵ ਸੱਪ ਨੂੰ ਵੀ ਪਤਾ ਹੈ ਵੀ ਮੈਂ ਆਪਣੇ ਗੁਰੂ ਵਾਲਾ, ਮੈਂ ਨਿਗੁਰਾ ਨਹੀਂ, ਮੈਂ ਗੁਰੂ ਵਾਲਾ। ਜਦੋਂ ਗੁਰੂ ਦਾ ਵਾਸਤਾ ਦਿੱਤਾ ਜਾਂਦਾ, ਸੱਪ ਉਦੋਂ ਆਉਂਦਾ ਹੈ। ਤੇ ਇੱਕ ਕੱਲਾ ਬੰਦੀ ਹੈ ਜਿਹੜਾ ਨਿਗੁਰੇ ਪੁਣੇ ਦੀ ਜੂਠ ਲਈ ਫਿਰਦਾ ਹੈ। ਨਹੀਂ, ਬਾਕੀ ਜਿੰਨੇ ਵੀ ਜੀਵ ਜੰਤੂ ਨੇ, ਪਸ਼ੂ ਨੇ, ਪੰਛੀ ਨੇ, ਇਹ ਸਾਰੇ ਆਪੋ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ। ਪਰਮਾਤਮਾ ਦੇ ਹੁਕਮ ਦੇ ਵਿੱਚ, ਉਹਦੇ ਭਾਣੇ ਦੇ ਵਿੱਚ ਚੱਲਦੇ ਨੇ। ਹਰ ਇੱਕ ਚੀਜ਼ ਭਾਣੇ ਦੇ ਵਿੱਚ ਹੈ। ਪੇੜ ਪੌਦੇ, ਧਰਤੀ, ਖੰਡ, ਬ੍ਰਹਿਮੰਡ, ਸਭ ਕੁਝ ਭੈ ਦੇ ਵਿੱਚ ਹੈ ਪਰਮਾਤਮਾ ਦੇ। ਇੱਕ ਕੱਲਾ ਬੰਦੀ ਹੈ ਜਿਹੜਾ ਭੈ ਦੇ ਵਿੱਚ ਨਹੀਂ ਚੱਲਦਾ ਹੈ। ਤੇ ਸਤਿਗੁਰੂ ਜੀ ਕਹਿੰਦੇ, ਭਾਈ ਹਮੇਸ਼ਾ ਆਪਣੇ ਮਨ ਨੂੰ ਬਾਣੀ ਬਾਣੇ ਦੇ ਨਾਲ ਹਮੇਸ਼ਾ ਜੋੜ ਕੇ ਰੱਖੋਗੇ, ਜੇ ਇੱਕ ਦੇ ਬਣ ਕੇ ਰਹੋਗੇ, ਕਦਰ ਪੈ ਜਾਣੀ ਹੈ। ਜੇ ਥਾਂ ਥਾਂ ਤੇ ਜਾਵਾਂਗੇ ਨਾ, ਥਾਂ ਥਾਂ ਤੇ ਜਾਣ ਵਾਲਿਆਂ ਦੀ ਕਦਰ ਨਹੀਂ ਪੈਂਦੀ, ਉਹਨਾਂ ਦਾ ਸਤਿਕਾਰ ਨਹੀਂ ਹੁੰਦਾ ਹੈ। ਤੇ ਸਤਿਗੁਰੂ ਜੀ ਅੱਗੇ ਵਚਨ ਕਰਦੇ ਨੇ, ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ। ਪਰਮੇਸ਼ਰ ਦੇ ਅੱਗੇ ਬੇਨਤੀ ਕਰਿਆ ਕਰੋ, ਸੱਚੇ ਪਾਤਸ਼ਾਹ ਮਹਾਰਾਜ ਅਕਾਲ ਪੁਰਖ ਵਾਹਿਗੁਰੂ, ਅਸੀਂ ਤੇਰੇ ਦਵਾਰ ਤੇ ਆਏ ਆਂ, ਝੋਲੀ ਅੱਡਿਆ ਕਰੋ ਵੀ ਸਾਨੂੰ ਸਿਮਰਨ ਦਾ ਦਾਨ ਹੈ ਜਿਹੜਾ, ਉਹ ਸਾਡੀ ਝੋਲੀ ਦੇ ਵਿੱਚ ਪਾਓ। ਸੇਖ ਫਰੀਦੈ ਖੈਰ ਦੀਜੈ ਬੰਦਗੀ। ਜਦੋਂ ਵੀ ਗੁਰੂ ਘਰ ਆਉਣਾ, ਪਰਮੇਸ਼ਰ ਤੋਂ ਬੰਦਗੀ ਮੰਗਿਆ ਕਰੋ ਵੀ ਸੱਚੇ ਪਾਤਸ਼ਾਹ ਮਹਾਰਾਜ, ਤੇਰੇ ਦਵਾਰ ਤੇ ਆਏ ਆਂ, ਸਾਡੇ ਝੋਲੀ ਦੇ ਅੰਦਰ ਬੰਦਗੀ ਦੀ ਦਾਤ ਪਾਓ।
ਬੰਦਗੀ ਦੇ ਵਿੱਚ ਹੀ ਸਾਰਾ ਕੁਝ ਹੈ। ਜਿੰਨੇ ਵੀ ਮਨ ਦੇ ਆਪਣੇ ਫੁਰਨੇ ਨੇ, ਵਾਸ਼ਨਾਵਾਂ, ਕਾਮਨਾਵਾਂ, ਜਿੰਨੀਆਂ ਵੀ ਲੋੜਾਂ ਨੇ, ਉਹ ਆਪਣੇ ਆਪ ਆਪਣੇ ਪਾਸ ਆਉਣਗੀਆਂ ਜਦੋਂ ਬੰਦਗੀ ਕਰਨ ਲੱਗੇ, ਭਜਨ ਕਰਨ ਲੱਗ ਪਏ। ਅਭੈ ਪਦ ਦਾਨ ਸਿਮਰਨ ਸੁਆਮੀ ਕੋ ਪ੍ਰਭ ਨਾਨਕ ਬੰਧਨ ਛੋਰ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ ਪਰਮੇਸ਼ਰ ਦਾ ਸਿਮਰਨ ਕਰਨ ਦੇ ਨਾਲ ਆਪਣੇ ਜਿਹੜੇ ਦੁੱਖ ਨੇ, ਦਲਿੱਦਰ ਨੇ, ਰੋਗ ਨੇ, ਇਹ ਸਭ ਕੁਝ ਖਤਮ ਹੋ ਜਾਂਦਾ ਹੈ। ਪਰਮੇਸ਼ਰ ਦਾ ਸਿਮਰਨ ਕਰਨ ਦੇ ਨਾਲ ਤਨ ਦੇ ਦੁੱਖ, ਮਨ ਦੇ ਦੁੱਖ ਸਾਰੇ ਕੱਟੇ ਜਾਂਦੇ ਨੇ। ਸਰਬ ਰੋਗ ਕਾ ਔਖਦ ਨਾਮ। ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਮੋਹਰ ਲਾ ਦਿੱਤੀ, ਕਹਿੰਦੇ ਭਾਈ ਸਾਰੇ ਰੋਗਾਂ ਦੀ ਜਿਹੜੀ ਦਵਾਈ ਹੈ, ਉਹ ਪਰਮੇਸ਼ਰ ਦਾ ਨਾਮ ਹੈ। ਜਿਹੜਾ ਧਰਮ ਹੈ ਨਾ, ਇਹਨੂੰ ਆਪਣੇ ਮਨ ਦੇ ਵਿੱਚ ਵਸਾਈਏ। ਜਿਹੜਾ ਧਰਮ ਹੈ, ਇਹ ਮਨ ਦਾ ਵਿਸ਼ਾ ਹੈਗਾ। ਧਰਮ ਨੂੰ ਆਪਣੇ ਅੰਦਰ ਧਾਰਨ ਕਰਨਾ, ਧਰਮ ਦੀ ਸਿੱਖਿਆ ਵੀ ਆਪਣਾ ਸਿੱਖ ਧਰਮ ਕਹਿੰਦਾ ਕੀ ਹੈ। ਆਪਣੇ ਸਿੱਖ ਧਰਮ ਦੇ ਵਿੱਚ ਦਇਆ ਹੋਣੀ ਜ਼ਰੂਰੀ ਹੈ। ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਨੇ ਪੰਜ ਪਿਆਰਿਆਂ ਨੂੰ ਸਾਜਿਆ ਨਿਵਾਜਿਆ ਨਾ, ਪਹਿਲਾਂ ਭਾਈ ਦਇਆ ਸਿੰਘ ਆਇਆ। ਭਾਈ ਦਇਆ ਸਿੰਘ ਜੀ ਆਏ ਨੇ। ਤੇ ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਪੁੱਛਿਆ ਵੀ ਭਾਈ ਤੇਰਾ ਕੀ ਨਾਮ ਹੈ? ਕਹਿੰਦਾ ਜੀ ਦਇਆ, ਮੇਰਾ ਨਾਮ ਹੈ ਦਇਆ ਰਾਮ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਕੀਤਾ ਵੀ ਅਕਾਲ ਪੁਰਖ ਵਾਹਿਗੁਰੂ ਧਰਮ ਦਾ ਕਾਰਜ ਕਰਨ ਲੱਗੇ ਸੀ। ਪਹਿਲਾਂ ਦਇਆ ਆਈ ਹੈ ਸਿੱਖ ਧਰਮ ਦੇ ਅੰਦਰ, ਤੇ ਆਪਣੇ ਅੰਦਰ ਦਇਆ ਹੋਣੀ ਲਾਜ਼ਮੀ ਹੈ। ਹਰ ਇੱਕ ਸਿੱਖ ਦੇ ਅੰਦਰ ਦਇਆ ਹੋਣੀ ਲਾਜ਼ਮੀ ਹੈ। ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ ਬਾਣੀ ਤੇ ਬਾਣਾ ਹਮੇਸ਼ਾ ਜੁੜ ਕੇ ਰਹੋ, ਬਾਣੀ ਦੀ ਸਿੱਖਿਆ ਉਹਨੂੰ ਮਨ ਦੇ ਵਿੱਚ ਵਸਾਓ, ਤਾਂ ਆਪਾਂ ਧਰਮੀ ਕਹਾ ਸਕਦੇ ਹਾਂ। ਜਿਹੜਾ ਧਰਮ ਹੈ ਉਹ ਮਨ ਦਾ ਵਿਸ਼ਾ, ਧਰਮ ਨੂੰ ਮਨ ਦੇ ਵਿੱਚ ਵਸਾਈਏ। ਮਨ ਤੇ ਅਸਰ ਕਰਦੀ ਹੈ ਬਾਣੀ ਤੇ ਤਨ ਤੇ ਅਸਰ ਕਰਦਾ ਬਾਣਾ। ਜਦੋਂ ਬਾਣੀ ਬਾਣੇ ਦੇ ਨਾਲ ਜੁੜਾਂਗੇ, ਆਪਣਾ ਜਿਹੜਾ ਇੱਥੇ ਆਇਆ ਤਾਂ ਸਫਲਾ ਹੋਣਾ, ਜੇ ਆਪਾਂ ਬਾਣੀ ਬਾਣੇ ਦੇ ਉੱਤੇ ਅਮਲ ਕਰਾਂਗੇ ਵੀ ਸਾਨੂੰ ਬਾਣਾ ਕੀ ਸਮਝਾਉਂਦਾ ਤੇ ਬਾਣੀ ਕੀ ਸਮਝਾਉਂਦੀ ਹੈ। ਅੱਜ ਕੱਲ੍ਹ ਕੀ ਹੋਇਆ ਵਿਆ ਵੀ ਜਿਹੜਾ ਧਰਮ ਹੈ ਨਾ, ਉਹ ਤਨ ਦਾ ਵਿਸ਼ਾ ਰਹਿ ਗਿਆ ਵੀ ਤਨ ਤੇ ਹੀ ਹੈ ਇਕੱਲਾ।
ਧਰਮ ਹਮੇਸ਼ਾ ਆਪਣੇ ਮਨ ਦੇ ਅੰਦਰ ਲੈ ਕੇ ਜਾਣਾ ਸੀ। ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਹੈ, ਇਹ ਤਾਂ ਆਪਣੇ ਅੰਦਰ ਹੈ। ਹੁਣ ਮੰਨ ਲਓ ਵੀ ਆਪਣਾ ਸਿਰ ਦੁਖਣ ਲੱਗ ਗਿਆ ਜਾਂ ਪੇਟ ਦਰਦ ਹੋਣ ਲੱਗ ਪਿਆ, ਜਾਂ ਪੇਟ ਦਰਦ ਹੋਣ ਲੱਗ ਪਿਆ, ਆਪਾਂ ਗੋਲੀ ਹੈ ਜਿਹੜੀ ਪੇਟ ਦਰਦ ਦੀ, ਉਹ ਆਪਾਂ ਢਿੱਡ ਦੇ ਨਾਲ ਬੰਨ੍ਹ ਲਈਏ। ਬੇਸ਼ੱਕ ਦੀ 2 ਘੰਟੇ, ਘੰਟਾ, 3 ਘੰਟੇ, ਸਾਰਾ ਦਿਨ ਬੰਨ੍ਹੀ ਰੱਖ ਢਿੱਡ ਦੇ ਨਾਲ, ਪੇਟ ਦਰਦ ਤਾਂ ਨਹੀਂ ਹਟਣਾ। ਜਿਹੜਾ ਪੇਟ ਦਰਦ ਹੋ ਰਿਹਾ ਉਹ ਅੰਦਰੋਂ ਹੈ, ਤੇ ਗੋਲੀ ਵੀ ਸਾਨੂੰ ਅੰਦਰ ਲੈਣੀ ਪੈਣੀ ਹੈ, ਭਾਵ ਮੁੱਖ ਦਵਾਰ ਦੇ ਰਾਹੀਂ। ਜਦੋਂ ਗੋਲੀ ਅਸੀਂ ਲਵਾਂਗੇ, ਅੰਦਰ ਜਾਏਗੀ ਗੋਲੀ, ਗੋਲੀ ਨੇ ਆਪਣਾ ਕੰਮ ਕਰਨਾ। ਜਿਹੜਾ ਪੇਟ ਦਰਦ ਹੁੰਦਾ, ਸਿਰ ਦਰਦ ਹੁੰਦਾ, ਉਹ ਆਪਣਾ ਸਿਰ ਦਰਦ, ਪੇਟ ਦਰਦ 10-15 ਮਿੰਟਾਂ ਦੇ ਵਿੱਚ ਉਹਨੇ ਦੁਖਣੋਂ ਹਟ ਜਾਣਾ, ਆਪਾਂ ਨੂੰ ਆਰਾਮ ਮਿਲਣਾ ਹੈ। ਜਿਹੜਾ ਧਰਮ ਹੈ, ਇਹ ਵੀ ਆਪਣੇ ਮਨ ਦੇ ਅੰਦਰ ਵਸਾਉਣਾ ਪੈਣਾ, ਭਾਵ ਇਹ ਬਾਹਰੀ ਲਿਬਾਸ ਨਹੀਂ ਰੱਖਣਾ। ਜਿਹੜੇ ਕਾਮ ਹੈ, ਕ੍ਰੋਧ ਹੈ, ਲੋਭ ਹੈ, ਮੋਹ ਹੈ, ਹੰਕਾਰ ਹੈ, ਪੰਜ ਵਿਕਾਰ ਨੇ। ਇਹ ਪੰਜ ਵਿਕਾਰ ਆਪਣੇ ਬਾਹਰ ਤਾਂ ਹੈ ਨਹੀਂ, ਹੈ ਤਾਂ ਅੰਦਰ ਹੀ। ਜੇ ਇਹਨਾਂ ਤੇ ਕੰਟਰੋਲ ਕਰਨਾ ਹੈ, ਵਾਸ਼ਨਾਵਾਂ ਤੇ, ਕਾਮਨਾਵਾਂ ਤੇ, ਤੇ ਜਿਹੜੀ ਬਾਣੀ ਹੈ, ਧਰਮ ਹੈ, ਉਹਨੂੰ ਮਨ ਤੇ ਲਿਆਉਣਾ ਪੈਣਾ। ਭਾਵ ਬਾਣੀ ਨੂੰ ਅੰਦਰ ਵਸਾਉਣਾ ਪੈਣਾ, ਫੇਰ ਅਸਰ ਕਰੂ, ਫੇਰ ਆਪਣੇ ਅੰਦਰ ਜਿਹੜੀਆਂ ਵਾਸ਼ਨਾਵਾਂ ਨੇ, ਕਾਮਨਾਵਾਂ ਨੇ, ਇਹ ਫੇਰ ਖਤਮ ਹੋਣੀਆਂ ਨੇ। ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ ਸਿੱਖੋ, ਬਾਣੀ ਬਾਣੇ ਦੇ ਨਾਲ ਜੁੜ ਕੇ ਰਹੋ, ਬਾਣੀ ਨੂੰ ਸੁਣੋ ਵੀ, ਗਾਓ ਵੀ ਤੇ ਮੰਨੋ ਵੀ। ਜਿਨ ਸੇਵਿਆ ਤਿਨ ਪਾਇਆ ਮਾਨ। ਸਤਿਗੁਰੂ ਜੀ ਕਹਿੰਦੇ, ਭਾਈ ਜਿਨ੍ਹਾਂ ਨੇ ਸੇਵਿਆ, ਪਰਮਾਤਮਾ ਨੂੰ ਮੰਨਿਆ, ਸੁਣਿਆ, ਅਮਲ ਕੀਤਾ, ਉਹਨਾਂ ਦਾ ਅੱਗੇ ਸਤਿਕਾਰ ਹੋਣਾ। ਜਿਹੜਾ ਆਪਾਂ ਬਾਹਰੀ ਲਿਬਾਸ ਢਕਵੰਜ ਕਰਦੇ ਆਂ, ਇਹ ਤਾਂ ਆਮ ਦੁਨੀਆ ਜਿਹੜੇ ਲੋਕ ਨੇ ਉਹਨਾਂ ਨੂੰ ਦਿਖਾਉਣ ਵਾਸਤੇ ਹੈ। ਇਹ ਇੱਕ ਆਪਣੀ ਵਰਦੀ ਹੈ। ਕੱਲਾ ਆਪਾਂ ਢਕਵੰਜ ਨਾ ਰਚੀਏ, ਆਪਾਂ ਬਾਣੀ ਤੇ ਅਮਲ ਵੀ ਕਰਨਾ ਹੈ, ਅਮਲ ਕਰਕੇ ਮੰਨਣਾ ਵੀ ਹੈ। ਤੇ ਬਾਣੀ ਤੇ ਜਦੋਂ ਅਮਲ ਕਰਾਂਗੇ, ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਲਾਗੂ ਰੱਖੋ ਬਾਣੀ ਦੇ ਪਹਿਰੇ। ਆਪੋ ਆਪਣੇ ਘਰਾਂ ਦੇ ਵਿੱਚ ਬਾਣੀ ਦਾ ਪ੍ਰਕਾਸ਼ ਕਰੀਏ, ਨਿਤਨੇਮ ਦੇ ਨਾਲ ਜੁੜੀਏ। ਚਾਹੇ ਨਹੀਂ ਪੰਜ ਬਾਣੀਆਂ ਹੁੰਦੀਆਂ, ਕੱਲਾ ਜਪਜੀ ਸਾਹਿਬ ਕਰ ਲਿਆ ਕਰੋ। ਜੇ ਨਹੀਂ ਜਪਜੀ ਸਾਹਿਬ ਹੁੰਦਾ, ਮੂਲ ਮੰਤਰ ਦਾ ਪਾਠ ਕਰ ਲਿਆ ਕਰੋ। ਜੇ ਮੂਲ ਮੰਤਰ ਦਾ ਪਾਠ ਵੀ ਨਹੀਂ ਹੁੰਦਾ, ਸਤਿਗੁਰੂ ਜੀ ਕਹਿੰਦੇ, ਭਾਈ ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ।
ਕਹਿੰਦੇ ਭਾਈ ਵਾਹਿਗੁਰੂ ਹੈ ਜਿਹੜਾ, ਇਹ ਗੁਰਮੰਤਰ ਹੈ। ਜਦੋਂ ਗੁਰਮੰਤਰ ਨੂੰ ਆਪਾਂ ਜਪਾਂਗੇ, ਜਿਹੜੇ ਆਪਣੇ ਅੰਦਰ ਹਉਮੈ ਹੈ, ਇਹਦਾ ਨਾਸ ਹੋ ਜਾਣਾ। ਹਉਮੈ ਨੇ ਬਾਹਰ ਹੋ ਜਾਣਾ ਤੇ ਨਾਮ ਨੇ ਅੰਦਰ ਵਸ ਜਾਣਾ ਆਪਣੇ ਹਿਰਦੇ ਰੂਪੀ ਭਾਂਡੇ ਦੇ ਵਿੱਚ। ਗੱਲਾਂ ਦੋ ਹੀ ਨੇ ਵੀ ਭਾਈ ਹਿਰਦੇ ਦੇ ਵਿੱਚ ਜਾਂ ਤਾਂ ਨਾਮ ਨੂੰ ਵਸਾ ਲੈ ਜਾਂ ਹਉਮੈ ਨੂੰ ਰੱਖ ਲੈ। ਦੋਨਾਂ ਦੇ ਵਿੱਚੋਂ ਇੱਕ ਚੀਜ਼ ਰਹੇਗੀ, ਜਾਂ ਹਉਮੈ ਜਾਂ ਨਾਮ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇਕ ਠਾਏ। ਹਉਮੈ ਵਿੱਚ ਸੇਵ ਨਾ ਹੋਵਈ, ਤਾ ਮਨ ਬਿਰਥਾ ਜਾਏ। ਸਤਿਗੁਰੂ ਜੀ ਕਹਿੰਦੇ ਭਾਈ ਹਉਮੈ ਦੇ ਵਿੱਚ ਸੇਵਾ ਨਹੀਂ ਹੁੰਦੀ, ਭਜਨ ਬੰਦਗੀ ਦੇ ਨਾਲ ਹੀ ਸੇਵਾ ਹੋਵੇਗੀ। ਸਾਰੇ ਸੰਗਤ ਨੂੰ ਬੇਨਤੀ ਹੈ ਵੀ ਕਲਗੀਧਰ ਦੇ ਪੁੱਤਰ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੀਏ, ਗੁਰੂ ਵਾਲੇ ਬਣ ਕੇ ਸੰਸਾਰ ਦੇ ਵਿੱਚੋਂ ਜਾਈਏ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਆਪਣੀ ਜਾਮਣੀ ਭਰ ਸਕਣ। ਆਓ, ਅਰਦਾਸ ਬੇਨਤੀ ਦਾ ਸਮਾਂ ਹੋ ਚੁੱਕਾ ਹੈ, ਸ਼ਲੋਕ ਦਾ ਉਚਾਰਨ ਕਰੀਏ।